ਗੁਰੂ ਪਿਆਰਿਓ, ਮੇਰੇ ਕਲਗੀਧਰ ਸ਼ਹਿਨਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਵਿਸਾਖੀ ਵਾਲੇ ਦਿਨ ਜਦੋਂ ਖਾਲਸਾ ਪੰਥ ਦੀ ਸਿਰਜਣਾ ਕੀਤੀ ਤਾਂ ਸਤਿਗੁਰਾਂ ਨੇ ਜਿੱਥੇ ਜ਼ੁਲਮ ਦਾ ਖਾਤਮਾ ਕਰਨ ਦੇ ਲਈ ਖੁਦ ਸ਼ਸਤਰ ਚੁੱਕੇ ਹੋਏ ਸਨ, ਉੱਥੇ ਹੀ ਸਤਿਗੁਰਾਂ ਨੇ ਅੱਜ ਵਿਸਾਖੀ ਵਾਲੇ ਦਿਨ ਸੰਗਤਾਂ ਨੂੰ ਵੀ ਸ਼ਸਤਰ ਚੁਕਾ ਦਿੱਤੇ। ਜਿੱਥੇ ਪੰਜ ਕੱਕੇ ਧਾਰਨ ਕਰਨ ਨੂੰ ਕਿਹਾ, ਇਹਨਾਂ ਪੰਜਾਂ ਦੇ ਵਿੱਚ ਕਿਰਪਾਨ ਵੀ ਬਖਸ਼ਿਸ਼ ਕੀਤੀ ਗਈ। ਭਾਵੇਂ ਕਿ ਕੇਸ ਕੁਦਰਤ ਵੱਲੋਂ, ਅਕਾਲ ਪੁਰਖ ਵੱਲੋਂ ਸਾਨੂੰ ਪਹਿਲਾਂ ਹੀ ਬਖਸ਼ਿਸ਼ ਕੀਤੇ ਹੋਏ ਸਨ, ਸਤਿਗੁਰਾਂ ਨੇ ਸਾਂਭ ਸੰਭਾਲ ਦੇ ਲਈ ਕੰਘਾ ਬਖਸ਼ਿਸ਼ ਕੀਤਾ, ਕੜਾ ਬਖਸ਼ਿਸ਼ ਕੀਤਾ, ਕਛਹਿਰਾ ਬਖਸ਼ਿਸ਼ ਕੀਤਾ, ਕਿਰਪਾਨ ਬਖਸ਼ਿਸ਼ ਕੀਤੀ। ਕੇਸ, ਕੰਘਾ, ਕੜਾ, ਕਿਰਪਾਨ ਤੇ ਕਛਹਿਰਾ, ਇਹ ਪੰਜ ਕੱਕੇ ਹਰ ਇੱਕ ਗੁਰਸਿੱਖ ਨੇ ਧਾਰਨ ਕਰਨੇ ਨੇ ਜਿਨ੍ਹਾਂ ਨੇ ਖੰਡੇ ਦੀ ਪਹੁਲ ਲੈਣੀ ਹੈ ਜਾਂ ਛਕੀ ਹੈ। ਸੋ ਗੁਰੂ ਪਿਆਰਿਓ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਇਕੱਲੇ ਸ਼ਸਤਰ ਆਪ ਨਹੀਂ ਚੁੱਕੇ, ਇਹ ਸ਼ਸਤਰ ਚੁਕਵਾਏ ਵੀ ਨੇ ਸਾਨੂੰ ਕਿ ਤੁਹਾਡੇ ਤੇ ਕੋਈ ਜ਼ੁਲਮ ਨਹੀਂ ਕਰ ਸਕੇਗਾ, ਨਾ ਕਿਸੇ ਤੇ ਜ਼ੁਲਮ ਕਰਨਾ ਤੇ ਨਾ ਕਿਸੇ ਤੋਂ ਸਹਿਣਾ। ਯਾਦ ਕਰੋ ਛੇਵੇਂ ਪਾਤਸ਼ਾਹ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੂੰ, ਜਿਨ੍ਹਾਂ ਨੇ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦੀ ਸ਼ਹੀਦੀ ਤੋਂ ਬਾਅਦ ਦੋ ਤਲਵਾਰਾਂ ਧਾਰਨ ਕੀਤੀਆਂ, ਇੱਕ ਮੀਰੀ ਦੀ, ਇੱਕ ਪੀਰੀ ਦੀ। ਜਦੋਂ ਛੇਵੇਂ ਪਾਤਸ਼ਾਹ ਨੇ ਇਹ ਤਲਵਾਰਾਂ ਧਾਰਨ ਕੀਤੀਆਂ ਗੁਰੂ ਪਿਆਰਿਓ, ਉਸ ਤੋਂ ਬਾਅਦ ਸਤਿਗੁਰ ਸੱਚੇ ਪਾਤਸ਼ਾਹ ਜੀ ਕਸ਼ਮੀਰ ਦੌਰੇ ਤੇ ਜਾ ਰਹੇ ਸਨ ਤਾਂ ਰਸਤੇ ਦੇ ਵਿੱਚ ਸਾਧੂ ਸਮਰੱਥ ਰਾਮਦਾਸ ਮਿਲਦਾ ਹੈ। ਉਸ ਸਮੇਂ ਭਰ ਜਵਾਨੀ ਦੇ ਵਿੱਚ ਸੀ, ਸਾਧੂਆਂ ਦੀਆਂ ਮੰਡਲੀਆਂ ਨਾਲ ਸੀ। ਇਹ ਕੋਈ ਆਮ ਸਾਧੂ ਸਮਰੱਥ ਰਾਮਦਾਸ ਨਹੀਂ ਸੀ, ਇਹ ਉਹ ਸੀ ਜਿਹਨੇ ਸ਼ਿਵਾਜੀ ਮਰਾਠਾ ਨੂੰ ਆਪਣਾ ਚੇਲਾ ਬਣਾਇਆ ਹੋਇਆ ਸੀ। ਸ਼ਿਵਾਜੀ ਮਰਾਠਾ ਦਾ ਗੁਰੂ ਸਾਧੂ ਸਮਰੱਥ ਰਾਮਦਾਸ ਸੀ ਤੇ ਨਾਲ ਹੀ ਇਹ ਸਾਧੂ ਸਮਰੱਥ ਦਾ ਰਾਮਦਾਸ ਬਾਬਾ ਬੰਦਾ ਸਿੰਘ ਬਹਾਦਰ ਦਾ ਦੂਜਾ ਗੁਰੂ ਸੀ। ਪਹਿਲਾ ਗੁਰੂ ਜਾਨਕੀ ਦਾਸ ਬੈਰਾਗੀ ਸੀ, ਦੂਜਾ ਗੁਰੂ ਬਾਬਾ ਬੰਦਾ ਸਿੰਘ ਬਹਾਦਰ ਦਾ, ਜਦੋਂ ਬਾਬਾ ਬੰਦਾ ਸਿੰਘ ਬਹਾਦਰ ਲక్ష్ਮਣ ਦੇਵ ਤੋਂ ਮਾਧੋ ਦਾਸ ਬਣੇ ਸਨ। ਪਹਿਲਾ ਜਾਨਕੀ ਦਾਸ ਬੈਰਾਗੀ, ਦੂਜਾ ਇਹ ਸਾਧੂ ਸਮਰੱਥ ਰਾਮਦਾਸ ਜਿਹੜਾ ਰਾਮ ਥੰਮਣ ਦੇ ਡੇਰੇ ਮਿਲਿਆ ਸੀ, ਫਿਰ ਤੀਜਾ ਔਘੜਨਾਥ ਸੀ ਜੋ ਜੋਗੀ ਸੀ। ਫਿਰ ਉਸ ਤੋਂ ਬਾਅਦ ਬਾਬਾ ਬੰਦਾ ਸਿੰਘ ਜਦੋਂ ਬਹਾਦਰ ਬਣਦੇ ਨੇ ਤਾਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਗੁਰੂ ਧਾਰਨ ਕਰਦੇ ਨੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਲੜ ਲੱਗਦੇ ਨੇ ਤੇ ਗੁਰੂ ਪਿਆਰਿਓ ਉਹ ਫਿਰ ਬਾਬਾ ਬੰਦਾ ਸਿੰਘ ਬਹਾਦਰ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਬਣ ਕੇ ਰਹਿ ਜਾਂਦੇ ਨੇ। ਫਿਰ ਨਹੀਂ ਕੋਈ ਪੰਜਵਾਂ ਗੁਰੂ ਧਾਰਨ ਕਰਦੇ, ਫਿਰ ਤਾਂ ਸ਼ਹਾਦਤ ਦਾ ਜਾਮ ਪੀਂਦੇ ਨੇ। ਤੇ ਗੁਰੂ ਪਿਆਰਿਓ, ਇਹ ਜਿਹੜਾ ਸਾਧੂ ਸਮਰੱਥ ਰਾਮਦਾਸ ਸੀ, ਜਿੱਥੇ ਇਹ ਸ਼ਿਵਾਜੀ ਮਰਾਠਾ ਦਾ ਗੁਰੂ ਸੀ, ਉੱਥੇ ਹੀ ਮਾਧੋ ਦਾਸ ਬੈਰਾਗੀ ਦਾ ਗੁਰੂ ਸੀ, ਭਾਵ ਬੰਦਾ ਸਿੰਘ ਬਹਾਦਰ ਦਾ ਦੂਜਾ ਗੁਰੂ ਸੀ।
ਜਦੋਂ ਛੇਵੇਂ ਪਾਤਸ਼ਾਹ ਕਸ਼ਮੀਰ ਦੌਰੇ ਤੇ ਜਾਂਦੇ ਨੇ ਤਾਂ ਇਹ ਭਰ ਜਵਾਨੀ ਦੇ ਵਿੱਚ ਸਾਧੂਆਂ ਦੀਆਂ ਮੰਡਲੀਆਂ ਨਾਲ ਸੀ। ਇਹਨੂੰ ਪਤਾ ਲੱਗਦਾ ਕਿ ਛੇਵੇਂ ਪਾਤਸ਼ਾਹ ਜੀ ਇਸ ਕਸ਼ਮੀਰ ਦੌਰੇ ਤੇ ਆਏ ਨੇ, ਕਿਉਂ ਨਾ ਦਰਸ਼ਨ ਕਰਕੇ ਆਈਏ। ਇਹ ਦਰਸ਼ਨ ਕਰਨ ਇਸ ਲਈ ਆਇਆ ਸੀ ਕਿਉਂਕਿ ਇਹ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੀ ਵਿਚਾਰਧਾਰਾ ਤੋਂ ਬਹੁਤ ਜਾਗਰੂਕ ਸੀ। ਭਾਵੇਂ ਕਿ ਇਹ ਆਪਣੀਆਂ ਟੋਲੀਆਂ ਦੇ ਨਾਲ ਤੁਰਿਆ ਫਿਰਦਾ ਸੀ, ਪਰ ਫਿਰ ਵੀ ਇਸ ਨੇ ਸੋਚਿਆ ਵੀ ਕਿਉਂ ਨਾ ਗੁਰੂ ਨਾਨਕ ਦੀ ਗੱਦੀ ਦੇ ਛੇਵੇਂ ਵਾਰਸ ਦੇ ਦਰਸ਼ਨ ਕੀਤੇ ਜਾਣ। ਤੇ ਜਦੋਂ ਦਰਸ਼ਨ ਕਰਨ ਆਇਆ ਤਾਂ ਛੇਵੇਂ ਪਾਤਸ਼ਾਹ ਨੂੰ ਵੇਖ ਕੇ ਬੜਾ ਹੈਰਾਨ ਹੁੰਦਾ ਤੇ ਛੇਵੇਂ ਪਾਤਸ਼ਾਹ ਨੂੰ ਸਵਾਲ ਵੀ ਕਰ ਦਿੰਦਾ ਉੱਠ ਕੇ ਕਿ ਗੁਰੂ ਪਾਤਸ਼ਾਹ ਜੀ, ਤੁਸੀਂ ਗੁਰੂ ਨਾਨਕ ਦੀ ਗੱਦੀ ਦੇ ਵਾਰਸ ਹੋ। ਗੁਰੂ ਨਾਨਕ ਸਾਹਿਬ ਮਹਾਰਾਜ ਨੇ तो कभी ये बाणा नहीं पहना था जो बाणा आप जी ने पहना है। उन्होंने तो कभी शस्त्र नहीं उठाए थे जो शस्त्र आपने पहने हैं। जो आपने पगड़ी पहनी है इसके ऊपर जो कलगी लगी है ये तो कभी नहीं उन्होंने सजाई, आपने ये शस्त्र क्यों उठाए ये बताइए। गुरु नानक ने तो कभी शस्त्र नहीं उठाए, लेकिन आपने ये शस्त्र क्यों उठाए हैं, जरूर बताएं। ਉੱਥੇ ਫਿਰ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਆਖਿਆ, ਓਏ ਸਾਧੂ ਸਮਰੱਥ ਰਾਮਦਾਸ, ਇਹ ਜਿਹੜੇ ਸ਼ਸਤਰ ਨੇ ਇਹ ਪੰਜਵੇਂ ਪਾਤਸ਼ਾਹ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦੀ ਸ਼ਹਾਦਤ ਤੋਂ ਬਾਅਦ ਇਸ ਲਈ ਉਠਾਉਣੇ ਪਏ ਕਿਉਂਕਿ ਆਮ ਤੋਂ ਆਮ ਲੋਕਾਂ ਤੇ ਵੀ ਜ਼ੁਲਮ ਹੋ ਰਿਹਾ ਹੈ। ਜ਼ੁਲਮ ਨੂੰ ਠੱਲ ਪਾਉਣ ਦੇ ਲਈ ਸਭ ਤੋਂ ਵੱਡਾ ਹਥਿਆਰ ਇਹੀ ਸਾਡੇ ਕੋਲ ਸ਼ਸਤਰ ਨੇ। ਇਸ ਕਰਕੇ ਅਸੀਂ ਲੋਕਾਂ ਦੀ ਰੱਖਿਆ ਲਈ, ਗਰੀਬਾਂ ਦੀ ਰੱਖ ਰੱਖਿਆ ਲਈ, ਮਜ਼ਲੂਮਾਂ ਦੀ ਰੱਖਿਆ ਲਈ ਇਹ ਸ਼ਸਤਰ ਚੁੱਕੇ ਨੇ। ਤੇ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਇਹ ਜਵਾਬ ਸਾਧੂ ਸਮਰੱਥ ਰਾਮਦਾਸ ਨੂੰ ਦਿੱਤਾ। ਤੇ ਗੁਰੂ ਪਿਆਰਿਓ, ਅੱਜ ਛੇਵੇਂ ਪਾਤਸ਼ਾਹ ਤੋਂ ਬਾਅਦ ਇਹ ਸਿਲਸਿਲਾ ਚੱਲਦਾ ਗਿਆ, ਪਰ ਜਿੱਥੇ ਗੁਰੂ ਗੋਬਿੰਦ ਰਾਏ ਮਹਾਰਾਜ ਜੀ ਦੇ ਰੂਪ ਦੇ ਵਿੱਚ ਸਤਿਗੁਰਾਂ ਨੇ ਸ਼ਸਤਰ ਚੁੱਕੇ, ਉਹ ਭਾਵੇਂ ਭੰਗਾਣੀ ਦਾ ਯੁੱਧ ਲੜਿਆ ਸੀ, ਭਾਵੇਂ ਨਦੌਣ ਦੀ ਜੰਗ ਲੜੀ ਸੀ, ਭਾਵੇਂ ਉਹ ਬਾਅਦ ਵਿੱਚ ਇਹ ਜੰਗਾਂ ਦਾ ਸਿਲਸਿਲਾ ਸ਼ੁਰੂ ਹੋ ਗਿਆ ਸੀ, ਚੱਲਦਾ ਰਿਹਾ, ਪਰ ਜਿੱਥੇ ਗੁਰੂ ਗੋਬਿੰਦ ਰਾਏ ਮਹਾਰਾਜ ਜੀ ਨੇ ਅੱਜ ਵਿਸਾਖੀ ਵਾਲੇ ਦਿਨ ਖਾਲਸਾ ਪੰਥ ਦੀ ਸਿਰਜਣਾ ਕੀਤੀ, ਜਿੱਥੇ ਖੁਦ ਹਥਿਆਰ ਚੁੱਕੇ ਸੀ, ਅੱਜ ਸਤਿਗੁਰਾਂ ਨੇ ਸੰਗਤਾਂ ਦੇ ਹੱਥਾਂ ਵਿੱਚ ਵੀ ਹਥਿਆਰ ਫੜਾ ਦਿੱਤੇ ਕਿ ਨਾ ਕਿਸੇ ਤੇ ਜ਼ੁਲਮ ਕਰਨਾ ਤੇ ਨਾ ਕਿਸੇ ਤੋਂ ਜ਼ੁਲਮ ਸਹਿਣਾ। ਇਹ ਸ਼ਸਤਰ ਇਸ ਲਈ ਬਖਸ਼ਿਸ਼ ਕੀਤੇ ਸਨ। ਸਾਡੇ ਕੋਲੇ ਕਿਰਪਾਨ ਹੈ, ਅਸੀਂ ਹਰ ਪਾਸੇ ਹਰ ਲੋਕਾਂ ਦੇ ਵਿੱਚ ਵਿਚਰ ਸਕਦੇ ਹਾਂ, ਪਰ ਕਿਰਪਾਨ ਦੀ ਵਰਤੋਂ ਅਸੀਂ ਕਦੋਂ ਕਰਨੀ ਹੈ? ਚੂੰ ਕਰ ਅਜ਼ ਹਮਾ ਹੀਲ ਤੇ ਦਰਗੁਜ਼ਸ਼ਤ ਹਲਾਲ ਅਸਤ ਬੁਰਦਨ ਵਾ ਸ਼ਮਸ਼ੀਰ ਦਸਤ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇਹ ਆਖ ਦਿੱਤਾ ਕਿ ਸ਼ਸਤਰ ਦੀ ਉਦੋਂ ਵਰਤੋਂ ਕਰਨੀ ਆ ਜਦੋਂ ਸਿਰ ਤੋਂ ਪਾਣੀ ਲੰਘ ਜਾਵੇ।